ਅਮਰਿੰਦਰ ਸਿੰਘ Raja Warring ਜਲੰਧਰ ਦੇ ਵਿੱਚ ਆਪਣੀ ਡਿਊਟੀ ਪੀਪੀਸੀ ਦੇ ਪ੍ਰਧਾਨ ਨੇ, ਤਾਂ ਦਿੱਲੀ ਵੀ ਗਏ ਸੀਗੇ ਤੇ ਹੁਣ ਫਿਰ ਡਿਊਟੀ ਹੈ। ਤਾਂ ਵੜਿੰਗ ਸਾਹਿਬ, ਅਕਾਲੀ ਦਲ ਦੇ ਕੱਲ ਕੈਂਡੀਡੇਟ ਦਾ ਤੁਸੀਂ ਦੇਖਿਆ, ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਫਿਰ ਸ਼ਾਮ ਨੂੰ ਉਹਨਾਂ ਨੇ ਫਿਰ ਦਾਅਵਾ ਕੀਤਾ ਜੀ ਉਹ ਵਾਪਸ ਆ ਗਏ।
ਦੇਖੋ ਜੀ, ਗੱਲ ਇਹ ਹੈ, ਕਈ ਵਾਰੀ ਸਾਨੂੰ ਸ਼ਰਮ ਆਉਂਦੀ ਹੈ ਇਹੋ ਜਿਹੇ ਲੋਕਾਂ ਤੇ ਜਿਹੜੇ ਲੋਕ ਕੱਪੜਿਆਂ ਤੋਂ ਜ਼ਿਆਦਾ ਪਾਰਟੀਆਂ ਬਦਲਦੇ ਹੈ। ਨਾ ਕੇਵਲ ਉਹਨਾਂ ਤੇ, ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ, ਮੁੱਖ ਮੰਤਰੀ ਦਾ ਬਹੁਤ ਵੱਡਾ ਰੁਤਬਾ ਹੈਗਾ, ਜਿਹੜੇ ਬੰਦੇ ਤੁਸੀਂ ਇਸ ਤਰ੍ਹਾਂ ਲਿਆਉਣੇ ਹੋ, ਇਸ ਤਰ੍ਹਾਂ ਚਲੇ ਜਾਂਦੇ ਹੈ, ਇਹ ਜ਼ਰੂਰ ਇਹ ਇਹਦੇ ਤੇ ਗੌਰ ਫਰਮਾਓ।
ਜੀ
ਲੋਕ ਤਾਂ ਹੁਣ ਇਹ ਕਹਿਣ ਲੱਗ ਪਏ ਵੀ ਜਿਹੜੀ ਜਲੰਧਰ ਵੈਸਟ ਦੀ ਲੋਟਰੀ ਹੈ, ਇੱਕ ਤਾਂ ਇੱਥੇ ਲੋਟਰੀ ਲੱਗਦੀ ਹੈ, ਇੱਕ ਮਾਨ ਸਾਹਿਬ ਨੇ ਲੋਟਰੀ ਚਲਾਤੀ ਹੈ।
ਜੀ
ਮਾਨ ਸਾਹਿਬ ਦੀ ਲੋਟਰੀ ਕੀ ਹੈ ਕਿ ਆਓ ਬਾਈ ਸਮਾਨ ਲਓ ਤੇ ਸਾਨੂੰ ਜੁਆਇਨ ਕਰਾਓ।
ਜੀ
ਸੋ ਇਸ ਤਰ੍ਹਾਂ ਨਾ ਕਰੋ ਕਿ ਕੋਈ ਐਮਸੀ ਆ ਗਿਆ, ਉਹਨੂੰ ਕੋਈ ਚੀਜ਼ ਦਿੱਤੀ, ਕੋਈ ਹੋਰ ਕਿਸੇ ਨੂੰ ਚੀਜ਼ ਦਿੱਤੀ।
ਹਾਂ ਬਿਲਕੁਲ।
ਜਨਤਾ ਸਭ ਜਾਣਦੀ ਹੈ ਕਿ ਇਹ ਸਾਰਾ ਵਿਕਾਊ ਮਾਲ ਹੈ,
ਬਟ ਜਿਹੜੇ ਕੱਲ ਉਹ ਸ਼ਾਮ ਤੱਕ ਉਹ ਵਾਪਸ ਕਰ ਗਏ।
ਵਿਕਾਊ। ਉਹ ਮੇਰੇ ਉਹਨਾਂ ਨੇ ਜ਼ਿਆਦਾ ਕਰ ਲਿਆ ਹੋਣਾ ਜੀ ਕੰਮ।
ਹੂੰ
ਅੱਜ ਕੱਲ੍ਹ ਇਹੋ ਜਿਹੇ ਕਿਰਦਾਰਾਂ ਵਾਲਿਆਂ ਨੂੰ ਲੋਕਾਂ ਨੂੰ ਨਕਾਰਨਾ ਚਾਹੀਦਾ ਹੈ। ਮਾਨ ਸਾਹਿਬ ਨੇ ਥੋੜ੍ਹਾ ਜਿਹਾ ਘੱਟ ਦਿੱਤਾ ਹੋਣਾ ਜਾਂ ਅੱਧਾ ਦਿੱਤਾ ਹੋਣਾ ਜਾਂ ਹਜੇ ਸਾਈ ਦਿੱਤੀ ਹੋਣੀ।
ਬਿਲਕੁਲ। ਵੜਿੰਗ ਸਾਹਿਬ,
ਸੋ ਮੇਰੇ ਕਹਿਣ ਦਾ ਮਤਲਬ ਇਹ ਕੰਮ ਬੰਦ ਕਰ ਦਿਓ ਔਰ ਦੇਖ ਲਓ ਜਿਨ੍ਹਾਂ ਲੋਕਾਂ ਨੇ ਇੱਕ ਕੰਮ ਕੀਤਾ ਉਹਨਾਂ ਲੋਕਾਂ ਦੇ ਹਾਲ ਕੀ ਹੋਏ।
ਵੈਸੇ ਲੋਕ ਸਭਾ ਚੋਣਾਂ ਦੇ ਵਿੱਚ ਜੋ ਨਤੀਜੇ ਰਹੇ, ਦਲ ਜਿਨ੍ਹਾਂ ਨੇ ਪਾਰਟੀਆਂ ਬਦਲੀਆਂ, ਮੇਰਾ ਖਿਆਲ ਹੈ ਕੋਈ ਨਹੀਂ ਪਾਰਟੀ ਕਾਮਯਾਬ ਨਹੀਂ ਹੋਏ ਵੜਿੰਗ
ਹੰਡਰਡ ਪਰਸੈਂਟ ਹੋਣਾ ਹੀ ਨਹੀਂ ਚਾਹੀਦਾ, ਭਾਵੇਂ ਉਹ ਕਿਸੇ ਪਾਰਟੀ ਦਾ, ਭਾਵੇਂ ਕਾਂਗਰਸ ਦਾ ਚ ਸਾਡੇ ਨਹੀਂ ਆ ਜਾਏ, ਉਹ ਹੋਣਾ ਨਹੀਂ ਚਾਹੀਦਾ ਕੰਮ।
ਜੀ।
ਉਹਦਾ ਕਾਰਨ ਇਹ ਹੈ ਯਾਰ, ਕੱਲ੍ਹ ਨੂੰ ਮੋਰਲ ਵੈਲਿਊਜ਼, ਐਥਿਕਸ ਲੋਕਾਂ ਨੂੰ ਜਾ ਕੇ ਦੱਸਾਂਗੇ ਕੀ ਅਸੀਂ ਲੋਕ?
ਹੂੰ ਇੱਕ ਵੜਿੰਗ ਸਾਹਿਬ, ਜਿਹੜੇ ਅੰਗੁਰਾਲ ਸਾਹਿਬ ਨੇ ਇਲਜ਼ਾਮ ਲਾਏ ਨੇ, ਉਸ ਤੇ ਕੋਈ ਟਿੱਪਣੀ ਕਰਨਾ ਚਾਹੁੰਦੇ?
ਛੱਡ ਯਾਰ, ਮੈਂ ਤਾਂ ਜਿਹੜਾ ਬੰਦੇ ਦੇ ਦੇਖੋ ਇਸ ਗੱਲ ਤੇ ਟਿੱਪਣੀ, ਉਹ ਤਾਂ ਜਦੋਂ ਕੋਈ ਗੱਲ ਆ ਜਾਊਗੀ ਸਾਹਮਣੇ ਉਹਦੇ ਤੇ ਹੰਡਰਡ ਪਰਸੈਂਟ ਸਵਾਲ ਪੁੱਛਾਂਗੇ।
ਜੀ।
ਪਰ ਜਿਹੜਾ ਇਹ ਬੰਦਾ ਜਿਹਨੇ ਲਾਏ, ਪਤਾ ਵੀ ਹਾਲਾਤ ਇਸ ਤਰ੍ਹਾਂ ਦੇ ਹਾਲਾਤ ਹੈ, ਸਾਰੀ ਦੁਨੀਆ ਜਾਣਦੀ ਉਸ।
ਹੂੰ ਸੀਐਮ ਸਾਹਿਬ ਨੇ ਜਿਵੇਂ ਉਹਨਾਂ ਦੀ ਸਾਰੀ ਫੈਮਿਲੀ ਇੱਥੇ ਆ, ਘਰ ਵੀ ਇੱਥੇ ਲੈ ਲਿਆ, ਕੋਈ ਅਸਰ ਜਾਪਦਾ ਉਹਦਾ ਇਲੈਕਸ਼ਨ ਦਾ?
ਸੀਐਮ ਸਾਹਿਬ ਭਾਵੇਂ ਪੰਜ ਘਰ ਹੋਰ ਲੈ ਲੈਣ, ਕਿੱਥੇ ਕਿੱਥੇ ਕਰ ਲੈਣਗੇ ਯਾਰ।
ਜੀ।
ਇਹ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ।
ਹੂੰ
ਚਾਰ ਹੋਰ ਚੁਣਾਵ ਹੋਣੇ ਨੇ। ਪਹਿਲਾਂ ਜਦੋਂ ਰਿੰਕੂ ਲੜਿਆ ਸੀ ਉਦੋਂ ਵੀ ਕਹਿੰਦੇ ਸੀ ਮੈਂ ਆਪਦੇ ਦਿਲ 'ਚ ਵਸਾ ਲਿਆ ਜਲੰਧਰ ਨੂੰ। ਕਿੱਥੇ ਆ ਉਹ ਦਿਲ?
ਹੂੰ ਬਿਲਕੁਲ।
ਪਤਾ ਨਹੀਂ ਕਿੱਡਾ ਕੁ ਵੱਡਾ ਦਿਲ ਹੈ, ਕਿਹਨੂੰ ਕਿਹਨੂੰ ਸਮਾਉਣਗੇ ਆਪਦੇ ਦਿਲ 'ਚ ਮੁੱਖ ਮੰਤਰੀ ਸਾਹਿਬ। ਦੂਜੀ ਗੱਲ, ਕਿੱਥੇ ਕਿੱਥੇ ਜਾ ਕੇ ਘਰ ਲਾਉਂਗੇ? ਮੁੱਖ ਮੰਤਰੀ ਦਾ ਘਰ ਚੰਡੀਗੜ੍ਹ ਹੁੰਦਾ ਹੈ, ਉਹ ਉੱਥੋਂ ਬੈਠ ਕੇ ਐਡਮਿਨਿਸਟ੍ਰੇਸ਼ਨ ਚਲਾਵੇ। ਜ਼ਰੂਰੀ ਨਹੀਂ ਹੈ ਕਿ ਮੁੱਖ ਮੰਤਰੀ ਗਲੀ ਗਲੀ ਜਾਵੇ, ਇਹ ਮੁੱਖ ਮੰਤਰੀ ਸਾਹਿਬ ਦਾ ਕੰਮ ਨਹੀਂ ਹੈ।
ਕਹਿੰਦੇ
ਮੁੱਖ ਮੰਤਰੀ ਸਾਹਿਬ ਬੈਠ ਕੇ ਸਕੀਮਾਂ ਲੈ ਕੇ ਆਉਣ, ਆਪਦੇ ਮੰਤਰੀ ਮੰਡਲ ਨੂੰ ਲਾਉਣ, ਜੇ ਮੁੱਖ ਮੰਤਰੀ ਸਾਹਿਬ ਹੀ ਮਤਲਬ ਕਿ ਜਰਨੈਲ ਹੀ ਸਾਰਾ ਕੰਮ ਤੇ ਆ ਗਿਆ ਕੰਮ, ਤਾਂ ਫਿਰ ਗੱਲ ਨਹੀਂ ਬਣੇਗੀ। ਪਰ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਮੈਂ ਗਿੱਦੜਬਾਹੇ ਤਿੰਨ ਵਾਰੀ ਜਿੱਤਿਆ, ਹਜੇ ਤੱਕ ਮੈਂ ਘਰ ਨਹੀਂ ਲਿਆ ਗਿੱਦੜਬਾਹੇ, ਪਰ ਹਾਜ਼ਰੀ ਮੁਕੰਮਲ ਹੈ, ਟੈਲੀਫੋਨ ਤੇ ਉਹਨਾਂ ਨੂੰ ਹਾਜ਼ਰ ਹੈ। ਜ਼ਰੂਰੀ ਲੋਕਾਂ ਨੂੰ ਇਸ ਗੱਲ ਨਾਲ ਮਤਲਬ ਨਹੀਂ ਹੁੰਦਾ ਵੀ ਘਰ ਲਿਆ, ਲੋਕਾਂ ਨੂੰ ਕੰਮ ਨਾਲ ਮਤਲਬ ਹੁੰਦਾ, ਹਾਜ਼ਰ ਰਹਿਣ, ਔਖੇ ਵੇਲੇ ਸਮੇਂ ਕੋਈ ਮਿਲ ਜਾਏ।
Warring ਸਾਹਿਬ, ਜਿਹੜੇ ਬਾਕੀ ਪਾਰਟੀਆਂ ਨੇ, ਭਾਰਤੀ ਜਨਤਾ ਪਾਰਟੀ ਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਜਾਂ ਆਮ ਆਦਮੀ ਪਾਰਟੀ ਨਾਲ ਮੁਕਾਬਲਾ?
ਲੋ ਮੇਰੀ ਗੱਲ ਸੁਣ ਲਓ, ਸੁਰਿੰਦਰ ਕੌਰ ਬੀਬੀ ਦਾ ਮੁਕਾਬਲਾ ਕਿਸੇ ਨਾਲ ਨਹੀਂ ਰਹਿਣਾ।
ਜੀ,
ਨੰਬਰ ਇੱਕ ਮਾਰਜਨ ਇੰਨਾ ਹੋਊਗਾ, ਲੋ ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਕੀ ਹੋਇਆ। ਨਾਰਾ ਦਿੱਤਾ ਝੰਡਾ ਛੱਤ ਤੇ ਤੇ ਵੋਟ ਹੱਥ ਤੇ। ਜਿਹਦੇ ਝੰਡਾ ਬੀਜੇਪੀ ਦਾ ਲੱਗਿਆ ਤੇ ਜਾਂ ਆਮ ਆਦਮੀ ਪਾਰਟੀ ਦਾ ਲੱਗਿਆ, ਉਹ ਵੋਟ ਬੀਬੀ ਸੁਰਿੰਦਰ ਕੌਰ ਨੂੰ ਉਸ ਘਰੋਂ ਹਿੱਸਾ ਮਿਲ ਰਿਹਾ ਹੈ ਔਰ ਸਾਰੀਆਂ ਔਰਤਾਂ ਵੋਟ ਪਾ ਰਹੀਆਂ।
ਆਮ ਆਦਮੀ ਪਾਰਟੀ ਨੂੰ ਪੰਦਰਾਂ ਹਜ਼ਾਰ ਵੋਟ ਮਿਲੀ, ਜਿੱਤ ਦਾ ਉਹ ਦਾਅਵਾ ਕਰ ਰਹੇ ਨੇ। ਤੁਸੀਂ ਸਮਝਦੇ ਹੋ ਕਿ ਜੇਕਰ ਉਹ ਇੰਨੀ ਜੇ ਉਹ ਵੋਟ ਨੂੰ ਖੜਦੇ ਤੇ ਕਿਵੇਂ ਇਸ ਤਰ੍ਹਾਂ ਉਹਨਾਂ ਦੀ ਵੋਟ ਵਧੇਗੀ? ਜੇਕਰ ਉਹਨਾਂ ਦੀ ਵੋਟ ਪ੍ਰਤੀਸ਼ਤ ਵੱਧਦੀ ਜਾਂ ਵਧਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਉਹ ਦਾਅਵਾ ਕਰਦੇ ਨੇ ਜਿੱਤ ਹੀ ਜਾਣਾ, ਤੇ ਉਸ ਦੇ ਪਿੱਛੇ ਕੀ?
ਦੇਖੋ, ਜੋ ਮਰਜ਼ੀ ਕਰ ਲੈਣ, ਜਿਸ ਤਰ੍ਹਾਂ ਸਾਢੇ ਚੁਤਾਲੀ ਹਜ਼ਾਰ ਵੋਟ ਕਾਂਗਰਸ ਪਾਰਟੀ ਨੂੰ ਪਈ ਹੈ ਜਿਹੜੀ ਅੱਜ ਤੋਂ ਮਹੀਨਾ ਪਹਿਲਾਂ ਹੈ, ਐਸੀ ਕਿਹੜੀ ਗੱਲ ਕਰਤੀ ਜਿਹੜੀ ਉਹ ਬਦਲ ਜਾਏਗੀ?
ਰਾਈਟ, ਬਿਲਕੁਲ
ਸਾਢੇ ਚੁਤਾਲੀ ਤਾਂ ਸਾਡੀ ਉਹ ਪੱਕੀ ਹੈ।
ਜੀ
ਜੇ ਤੂੰ ਵੋਟਾਂ ਦੇ ਅੰਕੜੇ ਗੱਲ ਕਰਨੇ, ਆਮ ਆਦਮੀ ਪਾਰਟੀ ਜੇ ਗੇਨ ਵੀ ਕਰੇਗੀ ਤਾਂ ਬੀਜੇਪੀ ਦੀਆਂ ਜਿਹੜੀਆਂ ਵੋਟਾਂ ਟੁੱਟ ਕੇ ਗੇਨ ਹੋਏਗਾ ਤਾਂ ਉਹ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੋਈ ਜ਼ਿਆਦਾ ਫਰਕ ਪਏਗਾ।
ਜੀ
ਕੋਈ ਪੰਦਰਾਂ ਹਜ਼ਾਰ ਦਸ ਹਜ਼ਾਰ ਪੈ ਵੀ ਗਈ ਤਾਂ ਉਹਦੇ ਨਾਲ ਗੱਲ ਬਣਨੀ ਨਹੀਂ ਹੈ।
ਤੁਸੀਂ
ਸਾਡਾ ਅੰਕੜਾ ਹੋਰ, ਉਹ ਬੀਜੇਪੀ ਦੀ ਵੋਟ ਜਿਹੜੀ ਟੁੱਟਣੀ ਉਹ ਸਾਡੇ ਨਹੀਂ ਹੋਰ ਵੀ ਆਉਣੀ ਹੈ। ਸੋ ਅਗਰ ਅੰਕੜਿਆਂ ਦੀ ਗੱਲ ਵੀ ਕਰੋ ਤਾਂ ਅਸੀਂ ਬਹੁਤ ਕੰਫਰਟੇਬਲ ਮਾਰਜਨ ਨਾਲ ਬੀਬੀ ਸੁਰਿੰਦਰ ਕੌਰ ਬਾਦਲ ਜਿੱਤ ਸੁਰਿੰਦਰ ਕੌਰ ਜਿੱਤੇਗੀ।
ਤਾਂ ਮਤਲਬ ਇਹ ਤੇ ਤਿੰਨ ਕੋਣਾ ਮੁਕਾਬਲਾ ਨਹੀਂ ਮੰਨਦੇ ਤੁਸੀਂ? ਤੁਸੀਂ ਕਹਿ ਰਹੇ ਹੋ ਕਿ
ਨਾ ਨਾ ਨਾ, ਇਹ ਕੋਈ ਤਿੰਨ ਕੋਨਾ ਮੁਕਾਬਲਾ ਨਹੀਂ ਹੋਣਾ, ਨੇੜੇ ਤੇੜੇ ਵੀ ਨਹੀਂ ਹੋਣੇ ਦੋ ਦੂਜੇ ਦੋਵੇਂ ਕੈਂਡੀਡੇਟ ਨੇੜੇ ਤੇ ਵੀ ਨਹੀਂ ਹੋਣੇ।
ਕਾਂਗਰਸ ਕਾਂਗਰਸ ਪਾਰਟੀ ਮੁਕੰਮਲ ਤੌਰ ਤੇ ਆ ਗਈ ਹੈ, ਸਾਰੇ ਲੀਡਰਸ਼ਿਪ ਇਕਜੁੱਟਤਾ
ਮੈਨੂੰ ਲੱਗਦਾ ਦੇਖੋ ਬਲਬੀਰ ਸਿੰਘ ਸਿੱਧੂ ਇੱਥੇ ਘੁੰਮ ਰਹੇ ਨੇ, ਰਾਜਕੁਮਾਰ ਵੇਰਕਾ ਜੀ ਨੇ, ਹਰ ਬੰਦੇ ਨੇ ਆਪਦੇ ਆਪਦੇ ਬੂਥ ਔਰ ਵਾਰਡ ਸੰਭਾਲ ਲਏ ਨੇ ਔਰ ਮੈਨੂੰ ਲੱਗਦਾ ਕਿ ਆਨੰਦ ਆ ਰਿਹਾ ਸਾਨੂੰ ਪੂਰਾ।
ਜੀ।
ਔਰ ਹਾਰ ਆਮ ਆਦਮੀ ਪਾਰਟੀ ਦੀ ਇੱਥੋਂ ਨਜ਼ਰ ਆ ਰਹੀ ਹੈ ਕਿ ਸਾਰੀ ਤਾਕਤ ਝੋਕਤੀ ਉਹਨਾਂ ਨੇ ਇਸ ਇਲੈਕਸ਼ਨ ਦੇ ਵਿੱਚ।
ਹਾਂ ਬਿਲਕੁਲ।
ਦਿੱਲੀ ਵਾਲੇ ਵੀ ਆ ਗਏ, ਚੰਡੀਗੜ੍ਹ ਵਾਲੇ ਵੀ ਆ ਗਏ, ਮੁੱਖ ਮੰਤਰੀ ਸਾਹਿਬ ਵੀ ਆ ਗਏ, ਘਰ ਵੀ ਲੈ ਲਿਆ। ਹੁਣ ਵੇਖਣਾ ਇਹ ਤਾਂ ਉਹ ਗਾਣਾ ਨਹੀਂ ਆਉਂਦਾ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇ ਵੇ ਖਾਣੀ, ਪਤਾ ਲੱਗ ਜਾਣਾ ਦਸ ਤਰੀਕ।
ਚਾਰ ਵਿਧਾਨ ਸਭਾ ਚੋਣਾਂ ਬਾਈ ਇਲੈਕਸ਼ਨ ਹੋਰ ਵੀ ਹੈਗੇ, ਆਖਰੀ ਸਵਾਲ ਹੈ, ਹੋ ਗਿਆ।
ਸਿੱਧੂ ਸਾਹਿਬ ਨੇ ਹੈ
ਚਾਰ ਵਿਧਾਨ ਸਭਾ ਬਾਈ ਇਲੈਕਸ਼ਨ ਇਸ ਤੋਂ ਬਾਅਦ ਹੋਰ ਨੇ, ਉਸ ਦੇ ਉੱਤੇ ਕੋਈ ਟਿੱਪਣੀ ਦੀ ਗੱਲ?
ਨਾ ਨਾ, ਉਹ ਜਦੋਂ ਉਦੋਂ ਹੋਣਗੇ ਉਹਨਾਂ ਨਾਲ ਉਦੋਂ ਦੀ ਗੱਲ ਕਰਾਂਗੇ, ਅੱਜ ਤਾਂ ਜਲੰਧਰ ਵੈਸਟ ਦੀ ਗੱਲ ਕਰਦੇ ਹਾਂ।
Thank you sir, thank you. ਤਾਂ ਅਮਰਿੰਦਰ ਸਿੰਘ Raja Warring ਪੀਪੀਸੀ ਦੇ ਪ੍ਰਧਾਨ ਦਾ ਮੈਂ ਬਿਲਕੁਲ ਜੀ, ਤੇ ਇਸ ਜਗ੍ਹਾ ਦੇ ਉੱਤੇ ਬਲਬੀਰ ਸਿੰਘ ਸਿੱਧੂ ਸਾਬਕਾ ਕੈਬਨਿਟ ਵਜ਼ੀਰ ਵੀ ਤੁਸੀਂ ਦੇਖ ਸਕਦੇ ਹੋ। ਤਾਂ ਡਿਊਟੀਆਂ ਜਿਹੜੀਆਂ ਨੇ ਕਾਂਗਰਸ ਪਾਰਟੀ ਵੱਲੋਂ ਲਾਈਆਂ ਜਾ ਰਹੀਆਂ ਨੇ। Raja Warring ਤੇ ਉਹਨਾਂ ਦੇ ਧਰਮਪਤਨੀ ਅੰਮ੍ਰਿਤਾ ਵੜਿੰਗ ਲਗਾਤਾਰ ਪ੍ਰਚਾਰ ਕਰ ਰਹੇ ਸੀ, ਕਾਂਗਰਸ ਦੀ ਲੀਡਰਸ਼ਿਪ ਵੀ ਸਾਰੀ ਇੱਥੇ ਆ, ਲੁਧਿਆਣਾ ਤੋਂ ਸੰਸਦ ਦੇ ਵਿੱਚ ਗਏ। ਤਾਂ ਬਲਬੀਰ ਸਿੰਘ ਸਿੱਧੂ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ। ਸਿੱਧੂ ਸਾਹਿਬ, ਕੀ ਤੁਸੀਂ ਹਲਕੇ ਦੇ ਲੋਕਾਂ ਨੂੰ ਮਿਲੇ ਜੇ, ਕੀ ਤੁਹਾਨੂੰ ਲੱਗ ਰਿਹਾ ਵੈਸਟ ਹਲਕੇ ਦੀ ਪੋਜੀਸ਼ਨ? ਜੀ
ਦੇਖੋ, ਮੈਂ ਪਿਛਲੇ ਤਿੰਨ ਦਿਨ ਤੋਂ ਇੱਥੇ ਲਗਾਤਾਰ ਡਿਊਟੀ ਦੇ ਰਿਹਾ। ਅਸੀਂ ਕੱਲ੍ਹ ਵੀ ਇੱਥੋਂ ਦੋ ਗਲੀਆਂ ਪਿੱਛੇ ਛੱਡ ਕੇ ਸਾਰਾ ਡੋਰ ਟੂ ਡੋਰ ਕੀਤਾ ਹੈ।
ਜੀ
ਔਰ ਅਸੀਂ ਜਿਹੜੇ ਵੀ ਵੋਟਰ ਕੋਲ ਗਏ ਆ, ਉਹਨਾਂ ਵੱਲੋਂ ਸਾਨੂੰ ਬਹੁਤ ਭਰਵਾਂ ਹੰਗਾਰਾ ਔਰ ਕਹਿੰਦੇ ਸੀ ਆਲਰੇਡੀ ਕਾਂਗਰਸ ਪਾਰਟੀ ਨੂੰ ਵੋਟ ਪਾਈ ਹੈ ਤੇ ਕਾਂਗਰਸ ਨੂੰ ਵੋਟ ਪਾਉਣੀ ਹੈ। ਔਰ ਸਾਨੂੰ ਜੋ ਕੁਛ ਇਸ ਇਲਾਕੇ ਦੇ ਵਿੱਚ ਡਿਵੈਲਪਮੈਂਟ ਹੋਈ ਆ, ਜਾਂ ਸੀਵਰੇਜ ਪਿਆ, ਜਾਂ ਸਾਨੂੰ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਲੈ ਕੇ ਆਏ ਆ, ਇਹ ਕਾਂਗਰਸ ਪਾਰਟੀ ਲੈ ਕੇ ਆਈ ਹੈ। ਤੇ ਇਸ ਕਰਕੇ ਉਹ ਸਾਰੇ ਬੰਦੇ ਚਾਹਤ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਵੋਟ ਦੇਣੀ ਹੈ। ਔਰ ਅੱਜ ਜਿਹੜੀ ਇੱਥੇ ਤੱਕ ਜ਼ਿਆਦਾਤਰ ਸਰਜੀਕਲ ਇੰਡਸਟਰੀਜ਼ ਨੂੰ ਕੰਮ ਕਰਨ ਵਾਲੇ ਲੋਕ ਇੱਥੇ ਜ਼ਿਆਦਾ ਵਸੇ ਹੋਏ ਨੇ, ਉਹ ਛੋਟੇ ਵਿਚਾਰੇ ਕੰਮ ਕਰਦੇ ਨੇ। ਅਸੀਂ ਸਾਰਿਆਂ ਨੂੰ ਕੱਲ੍ਹ ਮਿਲ ਕੇ ਆਏ ਹਾਂ ਔਰ ਉਹ ਬੜੀ ਸਾਰਿਆਂ ਦੇ ਵੱਲੋਂ ਸਾਨੂੰ ਪੂਰਾ ਭਰਵਾਂ ਹੰਗਾਰਾ ਤੇ ਪੂਰੀ ਇੰਸ਼ੋਰੈਂਸ ਦਵਾਈ ਹੈ ਕਿ ਅਸੀਂ ਇਕੱਲੀ ਇਕੱਲੀ ਵੋਟ ਭੁਗਤਾਵਾਂਗੇ। ਔਰ ਉਹਨਾਂ ਨੇ ਇਹ ਵੀ ਕਿਹਾ ਸਾਨੂੰ ਸਾਡੇ ਰਿਸ਼ਤੇਦਾਰ ਫਲਾਣੇ ਵਾਰਡ 'ਚ ਰਹਿੰਦੇ ਨੇ, ਅਸੀਂ ਉਹਨਾਂ ਨੂੰ ਵੀ ਕਿਹਾ, ਸਾਨੂੰ ਉੱਥੋਂ ਵੀ ਮੈਸੇਜ ਆ ਰਹੇ ਨੇ। ਔਰ ਜਿੰਨਾ ਮੈਂ ਕਹਿੰਦਾ ਵਰਕ ਨੈਟਵਰਕ ਇਸ ਵੇਲੇ ਕਾਂਗਰਸ ਪਾਰਟੀ ਦਾ ਮਜ਼ਬੂਤ ਹੋਰ ਕਿਸੇ ਪਾਰਟੀ ਦੇ ਕੋਲ ਨਹੀਂ ਹੈ।
Warring ਸਾਹਿਬ, ਇੱਕ ਤੁਸੀਂ ਸਵਾਲ ਦਾ ਦੱਸ ਦਿਓ ਕਿ ਚ- ਇੱਕ ਕੱਲ ਪਤਾ ਲੱਗਾ ਸੀ ਕਿ ਚਾਲੀ ਤੋਂ ਪੰਜਾਹ percent sports industry and leather industry ਜਿਹੜੀ ਇਸ ਹਲਕੇ ਦੀ ਅ, ਜਾਂ ਜਲੰਧਰ ਦੀ ਰੀੜ੍ਹ ਦੀ ਹੱਡੀ ਆ, ਉਹ ਵੀ ਕੁਝ ਕਾਂਗਰਸ ਕੱਲ ਪਤਾ ਲੱਗਾ ਕਿ ਉਹ ਵੀ ਬੰਦ ਹੋਈ ਹੈ। ਉਸ ਦੇ ਉੱਤੇ ਕੀ ਸਮਝਦੇ ਹੋ? ਤੇ ਫਿਰ ਇਸ ਲੋਕਾਂ ਦਾ ਰੋਜ਼ੀ ਰੋਟੀ ਬਹੁਤ ਜੁੜੀ।
ਉਹ ਜੀ ਡਰਾਇਆ ਧਮਕਾਇਆ ਹਰ ਹਰਬਾ ਵਰਤਿਆ ਜਾ ਰਿਹਾ। ਬਿਲਕੁਲ ਹੰਡਰਡ ਪਰਸੈਂਟ ਇੰਡਸਟਰੀ ਵਾਲੇ ਬਹੁਤ ਬੇਹੱਦ ਦੁਖੀ ਹੈ। ਕਿਸੇ ਇੰਡਸਟਰੀ ਵਾਲੇ ਨੂੰ ਕਿਸੇ ਪ੍ਰਕਾਰ ਦੀ ਕੋਈ ਰਾਹਤ ਨਹੀਂ ਦਿੱਤੀ ਗਈ, ਹੁਣ ਵੀ ਦਬਕੇ ਮਾਰੇ ਜਾ ਰਹੇ ਹੈ। ਕਾਂਗਰਸ ਦਾ ਕੋਈ ਝੰਡਾ ਨਹੀਂ ਲੱਗਣ ਦੇ ਰਿਹਾ, ਕੋਈ ਕਾਂਗਰਸ ਦਾ ਡੰਡਾ ਨਹੀਂ ਲੱਗਣ ਦੇ ਰਹੇ। ਜਿਹੜਾ ਸਾਡਾ ਕੋਈ ਪ੍ਰੋਗਰਾਮ ਕਰ ਰਿਹਾ ਉਹਦੇ ਆ ਕੇ ਘਰੇ ਆਫੀਸਰ, ਪੁਲਿਸ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਤੁਹਾਡੇ ਨਾਲ ਆਹ ਹਾਲਾਤ ਬਣਨਗੇ। ਸੋ ਮੈਂ ਕਹਿੰਦਾ ਕਿ ਇਹ ਬੜਾ ਬਹੁਤ ਅਣਹੋਣੀ ਹੈ ਲੋਕਤੰਤਰ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਇਹਦਾ ਵੀ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਇਲੈਕਸ਼ਨਾਂ ਤੇ ਅਸਰ ਪਏਗਾ ਕਿ ਲੋਕ ਗੁੰਡਾਗਰਦੀ, ਧੱਕੇਸ਼ਾਹੀ, ਬਦਮਾਸ਼ੀ ਨਹੀਂ ਬਰਦਾਸ਼ਤ ਕਰਦੇ।
Thank you ਜੀ। ਦਾ Raja Warring ਤੇ ਬਲਬੀਰ ਸਿੰਘ ਸਿੱਧੂ। ਤਾਂ ਸਮੁੱਚੀ ਅ, ਕਾਂਗਰਸੀ ਲੀਡਰਸ਼ਿਪ ਇੱਥੇ ਤੁਸੀਂ ਦੇਖ ਸਕਦੇ ਹੋ। ਤਾਂ ਜਲੰਧਰ ਦੇ ਅ, ਵੱਖ-ਵੱਖ ਇਲਾਕਿਆਂ ਦੇ ਵਿੱਚ ਵੈਸਟ ਹਲਕੇ ਦੇ ਜਿਹੜੇ ਏਰੀਆ ਪੈਂਦੇ ਨੇ, ਅ, ਡਾਕਟਰ ਅੱਜ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਚਰਨਜੀਤ ਸਿੰਘ ਚੰਨੀ ਖੁਦ ਇੱਥੋਂ ਅ, ਮੈਂਬਰ ਪਾਰਲੀਮੈਂਟ ਨੇ। ਤਾਂ ਅ, ਲਗਾਤਾਰ ਕਾਂਗਰਸ ਪਾਰਟੀ ਵੀ ਆਪਣੀ ਤਾਕਤ ਪੂਰੀ ਤਰ੍ਹਾਂ ਝੋਕੀ ਹੋਈ ਹੈ। ਇੱਕ ਪਾਸੇ ਅ, ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਜੇ ਫੈਮਿਲੀ ਜਲੰਧਰ ਦੇ ਵਿੱਚ ਵੈਸਟ ਹਲਕੇ 'ਚ ਮੌਜੂਦ ਹੈ, ਲਗਾਤਾਰ ਚੋਣ ਪ੍ਰਚਾਰ ਜਿਹੜਾ ਹੈ ਉਸ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਤਾਂ ਉੱਥੇ ਹੀ ਅ, ਜਿਹੜੇ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਵੀ ਪੂਰੀ ਲੀਡਰਸ਼ਿਪ ਇੱਥੇ ਮੌਜੂਦ ਹੈ। Raja Warring ਸਾਹਿਬ, ਉਹਨਾਂ ਦੇ ਅ, ਜਿਹੜੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਬਰਾਬਰ ਦੇ ਜਿਹੜੇ ਪ੍ਰੋਗਰਾਮ ਜਿਹੜੇ ਉਹ ਵੀ ਕਰ ਰਹੇ ਨੇ ਤੇ ਨਾਲ ਹੀ ਲੀਡਰਸ਼ਿਪ ਜਿਹੜੀ ਹੈ, ਸਾਬਕਾ ਵਜ਼ੀਰ ਜਿੰਨੇ ਵੀ ਕਾਂਗਰਸ ਪਾਰਟੀ ਦੇ ਨੇ, ਉਹ ਵੀ ਆਪਣੀ ਜਿਹੜੀ ਲੀਡਰ ਆਪਣੀ ਡਿਊਟੀ ਸਮਝ ਰਹੇ ਨੇ। ਔਰ ਕ- ਤਗੜੀ ਜਿਹੜੀ ਕਾਂਗਰਸ ਦੇ ਆਗੂਆਂ ਦਾ ਲਗਾਤਾਰ ਦਾਅਵਾ ਹੈ ਕਿ ਉਹ ਪਹਿਲੇ ਨੰਬਰ ਤੇ ਚੱਲ ਰਹੇ ਨੇ ਔਰ ਉਹਨਾਂ ਕੋਲ ਇਹ ਦਾਅਵਾ ਕਰਨ ਦੇ ਲਈ ਪੁਖਤਾ ਤੱਥ ਨੇ, ਕਿਉਂਕਿ ਹਾਲ ਹੀ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਨੇ ਉਸ ਦੇ ਵਿੱਚ ਕਾਂਗਰਸ ਪਾਰਟੀ ਨੇ ਚੁਤਾਲੀ ਹਜ਼ਾਰ ਸਾਢੇ ਚੁਤਾਲੀ ਹਜ਼ਾਰ ਵੋਟ ਲੈ ਕੇ ਇਸ ਹਲਕੇ 'ਚੋਂ ਲੀਡ ਪ੍ਰਾਪਤ ਕੀਤੀ ਸੀ। ਤਾਂ ਇਸੇ ਗੱਲ ਨੂੰ ਹੀ ਉਹ ਅ, ਤੱਥ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰ ਰਹੇ ਨੇ ਕਿ ਕਾਂਗਰਸ ਪਾਰਟੀ ਆਲਰੇਡੀ ਇਹ ਸੀਟ ਜਿੱਤ ਚੁੱਕੀ ਹੈ ਤੇ ਅਗਲੇ ਦਿਨਾਂ ਦੇ ਵਿੱਚ ਵੀ ਕਾਂਗਰਸ ਪਾਰਟੀ ਜਿਹੜੀ ਹੈ ਉਹ ਸੀਟ ਜਿੱਤੇਗੀ। Raja Warring ਹੋਣ, ਪ੍ਰਤਾਪ ਬਾਜਵਾ ਹੋਣ, ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੂਜੇ ਨੰਬਰ ਦੀ ਲੜਾਈ ਲੜ ਰਹੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।